ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਵਿੱਚ। ਕੱਲ੍ਹ ਮੈਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜਿਹਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ, ਅਸੀਂ ਜਨਰੇਟਰ ਚਲਾਇਆ ਸੀ ਅਤੇ ਕੱਲ੍ਹ ਪਾਣੀ ਆਪਣੇ ਵਾਸਤੇ ਭਰਿਆ ਸੀ। ਉਹਦੇ ਬਾਅਦ ਉਹ ਤੋਂ ਬਾਅਦ ਮੈਂ ਤੁਹਾਡੇ ਨਾਲ ਇਹ ਆਪਣੇ ਪੰਜਾਬ ਦੇ ਵਿੱਚ ਰਿਸ਼ਵਤ ਬਾਰੇ ਗੱਲ ਕਰ ਰਿਹਾ ਹਾਂ, ਕਿਉਂਕਿ ਸਾਡੇ ਨਾ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਨਾਲ ਦਾਅਵੇ ਕਰ ਰਹੀ ਆ ਕਿ ਕੋਈ ਵੀ ਰਿਸ਼ਵਤ ਲੈਂਦਾ ਤੁਹਾਨੂੰ ਮਿਲੇ ਜਾਂ ਤੁਹਾਡੇ ਕੋਲ ਕੋਈ ਪੈਸੇ ਮੰਗਦਾ ਆ ਤਾਂ ਤੁਸੀਂ ਇਸ ਹੈਲਪਲਾਈਨ ਦੇ ਉੱਤੇ ਸੰਪਰਕ ਕਰੋ, ਇਸ ਨੰਬਰ ਦੇ ਉੱਤੇ ਫੋਨ ਕਰੋ, ਠੀਕ ਹੈ। ਹਾਂ ਠੀਕ ਹੈ, ਅਸੀਂ ਜਾਣਦੇ ਹਾਂ ਜਾਂ ਮੇਰੇ ਕੋਲ ਸਾਰੇ ਨੰਬਰ ਵੀ ਹੈਗੇ ਆ, ਠੀਕ ਹੈ, ਜਾਂ ਆਪਾਂ ਕਰ ਵੀ ਸਕਦੇ ਹਾਂ, ਠੀਕ ਹੈ। ਕਰਨ ਤੋਂ ਬਾਅਦ ਨੋਟਾਂ 'ਤੇ ਨਿਸ਼ਾਨੀ ਲਾ ਸਕਦੇ ਹਾਂ, ਨੋਟਾਂ 'ਤੇ ਨਿਸ਼ਾਨੀ ਲਾਉਣ ਤੋਂ ਬਾਅਦ ਅਗਲੇ ਨੂੰ ਨੋਟ ਫੜਾ ਸਕਦੇ ਹਾਂ, ਉਸ ਤੋਂ ਬਾਅਦ ਮੌਕੇ 'ਤੇ ਅਗਲੇ ਨੂੰ ਸੱਦ ਸਕਦੇ ਹਾਂ, ਠੀਕ ਹੈ। ਪਰ ਇੱਥੇ ਪੈਸੇ ਤੋਂ ਬਿਨਾਂ ਕੰਮ ਨਹੀਂ ਚੱਲਦੇ, ਨਹੀਂ ਚੱਲਦੇ, ਨਹੀਂ ਚੱਲਣਗੇ, ਠੀਕ ਆ। ਮੈਂ ਤੁਹਾਨੂੰ ਛੋਟੀ ਜਿਹੀ ਇੱਕ ਉਦਾਹਰਨ ਦੇ ਰਿਹਾ ਕਿ ਸਾਡੇ ਨਾ ਸਾਡਾ ਮੋਟਰਾਂ ਵਾਲਾ ਟਰਾਂਸਫਾਰਮ ਸੜਿਆ ਆ। ਮੈਂ ਕੰਪਲੇਂਟ ਲਿਖਾਈ ਸੀ। ਕੰਪਲੇਂਟ ਲਿਖਾਉਣ ਤੋਂ ਬਾਅਦ ਬਿਜਲੀ ਵਾਲੇ ਆਏ, ਚੈੱਕ ਕੀਤਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਕਹਿੰਦੇ ਜੀ ਟਰਾਂਸਫਾਰਮ ਤੁਹਾਡਾ ਸੜ ਗਿਆ ਹੈ, ਠੀਕ ਹੈ। ਟਰਾਂਸਫਾਰਮ ਸੜ, ਅਸੀਂ ਉਹੀ ਪਾਣੀ ਵਰਤਦੇ ਹਾਂ, ਠੀਕ ਹੈ, ਵੱਡੀ ਮੋਟਰ ਤੋਂ ਹੀ ਘਰ ਵਿੱਚ ਪਾਣੀ ਵਰਤਦੇ ਹਾਂ, ਉਹੀ ਅਸੀਂ ਪਸ਼ੂਆਂ ਵਗੈਰਾ ਲਈ ਵਰਤਦੇ ਹਾਂ। ਅਤੇ ਮੈਂ ਇਹ ਅੱਜ ਅੱਜ ਪੂਰੇ ਸੱਤ ਦਿਨ ਹੋ ਗਏ ਆ। ਸੱਤ ਦਿਨਾਂ ਤੋਂ ਬਾਅਦ ਅਸੀਂ ਪੰਜ ਦਿਨ ਦੇਖ ਕੇ ਮੈਂ ਕਿਸੇ ਦਾ ਜਨਰੇਟਰ ਲਿਆਂਦਾ। ਜਨਰੇਟਰ ਲਿਆ ਕੇ ਚਲੋ ਅਸੀਂ ਤਾਂ ਪਾਣੀ ਭਰ ਲਿਆ, ਠੀਕ ਆ। ਇੱਕ ਕਿਆਰਾ ਜੋ ਹਰੇ ਦਾ ਸੀ ਉਹ ਵੀ ਮੈਂ ਲੱਗਾ ਸਿੰਜਣ, ਅਸੀਂ ਸਿੰਜ ਲੈਣਾ, ਠੀਕ ਆ, ਕਿਉਂਕਿ ਥੋੜ੍ਹਾ ਬਹੁਤਾ ਤੇਲ ਹੀ ਆ ਜਾਂ ਦੂਜਾ ਹੋ ਜਾਊਗਾ। ਅਤੇ ਹੁਣ ਇਹਨਾਂ ਨੇ, ਮੈਂ ਇਹਨਾਂ ਨੂੰ ਬਾਕੀ ਦੇ ਮੋਟਰਾਂ ਵਾਲਿਆਂ ਨੂੰ ਕਿਹਾ ਸੀ, ਹੁਣ ਇਹਨੇ ਆਪਣੇ ਬੇਸ 'ਤੇ ਗੱਲ ਕੀਤੀ ਆ, ਇਹਨੀ ਵੀ ਕੰਪਲੇਂਟ ਲਿਖਾਈ ਆ। ਔਰ ਉਹ ਤੋਂ ਬਾਅਦ ਹੁਣ ਅਗਲੇ ਨੇ ਕੱਲ੍ਹ ਨੂੰ ਕਿਹਾ ਕਿ ਮੈਂ ਆਉਣਾ, ਠੀਕ ਆ। ਅਗਲੇ ਨੇ ਮੈਨੂੰ ਵੀ ਫੋਨ ਕੀਤਾ, ਫੋਨ 'ਤੇ ਗੱਲ ਕੀਤੀ ਆ, ਕਿਹਾ ਕਿ ਵੀਰੇ ਇੰਨੇ ਕੁ ਪੈਸੇ ਤਾਂ ਲੱਗਣੇ ਹੀ ਆ, ਠੀਕ ਆ, ਕਿ ਬਿਜਲੀ ਬੋਰਡ ਜੋ ਆ ਪ੍ਰਾਈਵੇਟ ਆ, ਠੀਕ ਆ। ਕਹਿਣ ਨੂੰ ਤਾਂ ਬਹੁਤ ਗੱਲਾਂ ਹੋ ਜਾਂਦੀਆਂ, ਠੀਕ ਆ। ਬੇਸ਼ੱਕ ਇਹ ਸਰਕਾਰੀ ਤਨਖਾਹਾਂ ਲੈਂਦੇ ਆ, ਇੰਨੀਆਂ ਤਨਖਾਹਾਂ ਲੈਂਦੇ ਹੋਣ ਦੇ ਬਾਵਜੂਦ ਵੀ ਇਹਨੇ ਵੀਹ ਹਜ਼ਾਰ ਰੁਪਈਆ ਲੈ ਕੇ ਟਰਾਂਸਫਾਰਮ ਰੱਖਣਾ, ਠੀਕ ਆ। ਇਕੱਲੇ ਇਕੱਲੇ ਨੂੰ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਈਆ ਦੇਣਾ ਪੈਣਾ, ਠੀਕ ਆ। ਅਤੇ ਮੈਂ ਆਪਣੇ ਵੱਲੋਂ ਇਹ ਗੱਲ ਛੱਡ ਕੇ ਹੁਣ ਇਹਨਾਂ 'ਤੇ ਗੱਲ ਸਿੱਟ ਦਿੱਤੀ ਆ ਸਾਰਿਆਂ 'ਤੇ। ਉਹਨੇ ਕੱਲ੍ਹ ਨੂੰ ਉਹਨੇ ਆਉਣਾ ਆ, ਠੀਕ ਆ। ਆਪਾਂ ਤੁਹਾਨੂੰ ਦਿਖਾ ਵੀ ਦੇਵਾਂਗੇ ਉਹ ਕੀ ਕਹਿੰਦੇ ਆ, ਤੁਹਾਡੇ ਸਾਹਮਣੇ ਦੂਜਾ ਕਰਾ ਦਿਆਂਗੇ, ਕਿਉਂਕਿ ਆਪਣੇ ਕੋਲ ਤਾਂ ਇੱਦਾਂ ਦੀ ਗੱਲ ਨਹੀਂ ਹੈਗੀ, ਠੀਕ ਆ। ਕਿਉਂਕਿ ਜੇ ਇਹ ਬਿਲਕੁਲ ਇਸੇ ਲਾਈਨ 'ਤੇ ਚੱਲਿਆ ਜਾਵੇ ਕਿ ਅਸੀਂ ਰੁਪਈਆ ਦੇਣਾ ਹੀ ਹੈ ਨਹੀਂ ਗਾ, ਰੁਪਈਆ ਦੇਣਾ ਹੀ ਹੈ ਨਹੀਂ ਗਾ, ਠੀਕ ਆ, ਫਿਰ ਤਾਂ ਕੰਮ ਹੋ ਹੀ ਨਹੀਂ ਸਕਦਾ। ਕਿਉਂਕਿ ਅਕਸਰ ਟਰਾਂਸਫਾਰਮ ਖੋਲ੍ਹਿਆ ਜਾਣਾ, ਖੋਲ੍ਹ ਕੇ ਇੱਥੋਂ ਹੁਸ਼ਿਆਰਪੁਰ ਡਿਸਟ੍ਰਿਕਟ ਨੂੰ ਲਿਜਾਇਆ ਜਾਣਾ, ਲਿਜਾਣ ਤੋਂ ਬਾਅਦ ਉੱਥੋਂ ਬਦਲਿਆ ਜਾਣਾ, ਬਦਲ ਕੇ ਦੂਸਰਾ ਲਿਜਾਇਆ ਲਿਆਇਆ ਜਾਣਾ, ਫਿਰ ਉਹ ਰੱਖਿਆ ਜਾਣਾ, ਠੀਕ ਆ। ਹਾਂ, ਰਿਸ਼ਵਤ ਬਾਰੇ ਜਿਹੜੀ ਆਪਾਂ ਗੱਲ ਕਰਦੇ ਹਾਂ, ਬੇਸ਼ੱਕ ਉਹ ਮੁੱਦਾ ਨਹੀਂ ਮੁੱਕਦਾ, ਨਾ ਕਦੇ ਮੁੱਕਾ, ਨਾ ਖਤਮ ਹੋ ਸਕਦਾ, ਠੀਕ ਆ। ਬੇਸ਼ੱਕ ਸਰਕਾਰ ਦਾਅਵਾ ਕਰਦੀ ਆ, ਠੀਕ ਆ, ਪਰ ਫਿਰ ਵੀ ਜਿੱਦਾਂ ਮੈਂ ਤੁਹਾਨੂੰ ਕਿਹਾ, ਆਪਾਂ ਸਾਰੀ ਤਰ੍ਹਾਂ ਨਾਲ ਕਰਕੇ ਐਡਜਸਟਮੈਂਟ ਕਰਕੇ, ਪਰ ਆਪਾਂ ਇੱਦਾਂ ਨਹੀਂ ਚਾਹੁੰਦੇ, ਠੀਕ ਆ, ਕਿਉਂਕਿ ਇੱਕ ਵੀਹ ਹਜ਼ਾਰ ਦੀ ਖਾਤਰ ਕਿਸੇ ਬੰਦੇ ਦਾ ਸਾਰਾ ਕੈਰੀਅਰ ਬਰਬਾਦ ਹੋ ਜਾਣਾ, ਚਾਹੇ ਉਹ ਰਿਸ਼ਵਤ ਵੀ ਆ, ਠੀਕ ਆ। ਕਿਉਂਕਿ ਕੰਮ ਕੋਈ ਕੋਈ ਵੀ ਹੁਣ ਬਿਲਕੁਲ ਫ੍ਰੀ ਵਿੱਚ ਤਾਂ ਕੋਈ ਕਰਾ ਨਹੀਂ ਸਕਦਾ, ਠੀਕ ਆ। ਹੁਣ ਇਹਨਾਂ ਨੇ ਵੀ ਸਾਰਿਆਂ ਨੇ, ਬਾਕੀ ਮੋਟਰਾਂ ਵਾਲਿਆਂ ਨੇ ਵੀ ਜ਼ੋਰ ਲਾ ਲਿਆ ਔਰ ਦੇਖ ਲਿਆ, ਠੀਕ ਆ। ਰਹੀ ਗੱਲ ਇਹ, ਆਪਾਂ ਕੱਲ੍ਹ ਨੂੰ ਤੁਹਾਨੂੰ ਬਿਲਕੁਲ ਕਲੀਅਰ ਦੱਸ ਦਿਆਂਗੇ, ਜਿਹੜੀ ਵੀ ਗੱਲ ਹੋਊਗੀ ਤੁਹਾਡੇ ਸਾਹਮਣੇ ਲਾਈਵ ਚਾਲੂ ਕਰਾਂਗੇ, ਠੀਕ ਆ। ਹੁਣ ਜਿੰਨਾ ਕੁ ਸਾਡਾ ਕੰਮ ਰਹਿੰਦਾ ਆ, ਅੱਜ ਫੇਰ ਇੱਕ ਵਾਰੀ ਅਸੀਂ ਤਾਂ ਜਨਰੇਟਰ ਚਲਾਉਣ ਲੱਗੇ ਆ, ਜਨਰੇਟਰ ਚਲਾ ਲੈਣਾ ਆ ਤੇ ਇੱਕ ਕਿਆਰਾ ਆ ਉਹ ਵੀ ਭਰ ਲੈਂਦੇ ਆ, ਠੀਕ ਆ। ਬਹੁਤਾ ਟਾਈਮ ਨਹੀਂ ਲੱਗਣਾ, ਅੱਧਾ ਪੌਣਾ ਘੰਟਾ ਲੱਗ ਜਾਊਗਾ, ਕਿਉਂਕਿ ਦੋ ਕਨਾਲ ਥਾਂ ਭਰਨੇ ਨੂੰ, ਕਿਉਂਕਿ ਠੰਡ ਬਹੁਤ ਪੈਂਦੀ ਆ ਉੱਪਰੋਂ। ਇੱਦਾਂ ਦੀ ਠੰਡ ਦੇ ਵਿੱਚ ਜੇ ਹੁਣ ਉਹਨੂੰ ਪਾਣੀ ਨਾ ਲਾਓ ਤਾਂ ਅੱਗੇ ਅੱਠ ਦਿਨ ਤਾਂ ਲਾਈਟ ਖਰਾਬ ਹੋਈ ਨੂੰ ਹੋ ਗਏ ਆ, ਅੱਠ ਦਿਨ ਲਾਈਟ ਖਰਾਬ ਹੋਈ ਨੂੰ ਹੋ ਗਏ ਆ। ਹੁਣ ਦੋ ਦਿਨਾਂ ਦੇ ਅਸੀਂ ਸੋਚਿਆ ਸੀ ਕਿ ਚਲੋ, ਪਰ ਇਹ ਨਹੀਂ, ਹਾਲੇ ਵੀ ਕਰਦਿਆਂ ਕਰਦਿਆਂ ਨੇ ਤਿੰਨ ਚਾਰ ਦਿਨ ਹੋਰ ਲੈ ਜਾਣੇ ਆ, ਕਿਉਂਕਿ ਮਹਿਕਮੇ ਦੇ ਕੰਮ ਆ, ਇਹ ਨਹੀਂ ਇੱਦਾਂ ਹੀ ਕਰਦੇ ਆ।
ਇਹ ਨਾ ਟਰਾਂਸਫਾਰਮ, ਇਹਦੇ ਬਾਰੇ ਆਪਾਂ ਗੱਲ ਕਰ ਰਹੇ ਸੀ। ਇਹ ਜਿੱਥੇ ਮੈਂ ਹੁਣ ਖੜ੍ਹਾ ਆ, ਇਹ ਤਰੇਹਠ ਕੇ ਵੀ ਟਰਾਂਸਫਾਰਮ ਆ ਔਰ ਇਹਦੇ ਇਹ ਬਦਲਿਆ ਜਾਣਾ ਔਰ ਬਦਲਣ ਦੇ ਵੱਟੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਉਹਨੀ ਪੈਸਿਆਂ ਦੀ ਗੱਲ ਕਰ ਰਹੇ ਆ ਕਿ ਪੈਸੇ ਮੰਗ ਰਹੇ ਆ। ਪੰਜ ਛੇ ਮੋਟਰਾਂ ਚਲਾਉਂਦਾ ਇਹ ਟਰਾਂਸਫਾਰਮ ਅਤੇ ਮੋਟਰਾਂ ਸਾਡੀਆਂ ਖੜ੍ਹੀਆਂ ਆ ਛੇ ਸੱਤ ਦਿਨਾਂ ਤੋਂ ਬਿਲਕੁਲ। ਅਤੇ ਅਸੀਂ ਚਲੋ ਮੈਂ ਤਾਂ ਅਸੀਂ ਇਹ ਪੈਸਿਆਂ ਦੀ ਵੀ ਕੋਈ ਗੱਲ ਨਹੀਂ, ਚਲੋ ਖੈਰ ਜੇ ਬਿਲਕੁਲ ਹੀ ਅਸੀਂ ਤੁਹਾਨੂੰ ਲਾਈਵ ਵੀ ਦਿਖਾਵਾਂਗੇ, ਠੀਕ ਹੈ, ਦੇਣ ਵੇਲੇ ਕਿ ਜਦ ਕਿ ਇਹ ਕੰਮ ਬਿਲਕੁਲ ਸਰਕਾਰ ਦਾ ਹੈ ਔਰ ਮੁਫਤ।
ਇਹ ਆਪਾਂ ਨੇ ਤੁਹਾਨੂੰ ਟਰਾਂਸਫਾਰਮ ਵੀ ਦਿਖਾਇਆ ਹੁਣ ਜਿਹੜਾ, ਇਹ ਸਾਰਾ ਕੁਝ ਆਪਾਂ ਦਿਖਾ ਦਿੱਤਾ। ਬਾਕੀ ਕੱਲ੍ਹ ਨੂੰ ਤੁਹਾਡੇ ਨਾਲ ਬਾਕੀ ਗੱਲਬਾਤ ਕਰਾਂਗੇ। ਆਪਾਂ ਕੱਲ੍ਹ ਵੀ ਇਸੇ ਤਰ੍ਹਾਂ ਕੀਤਾ ਸੀ, ਆਪਾਂ ਨੇ ਤਾਂ ਫਿਰ ਇਹ ਜਨਰੇਟਰ ਚਲਾ ਲਿਆ ਸੀ ਅਤੇ ਜਨਰੇਟਰ ਚਲਾ ਕੇ, ਕਿਉਂਕਿ ਸਾਡਾ ਪਾਣੀ ਤੋਂ ਬਿਨਾਂ ਸਰਦਾ ਨਹੀਂ, ਠੀਕ ਆ, ਅਤੇ ਪਾਣੀ ਵੀ ਭਰ ਲਿਆ ਸੀ, ਅੱਜ ਫਿਰ ਜਾਲਾ ਭਰ ਲਿਆ ਸੀ। ਅਤੇ ਇਸੇ ਤਰ੍ਹਾਂ ਅਸੀਂ ਅੱਜ ਸਾਡੇ ਕੋਲ ਇੱਧਰ ਇੱਕ ਕਿਆਰਾ ਹਰੇ ਦਾ ਆ, ਉਹਨੂੰ ਨੱਕਾ ਮੋੜ ਲਿਆ ਸੀ। ਅੱਧਾ ਕੁ ਘੰਟਾ, ਵੀਹ ਕੁ ਮਿੰਟ ਮੋਟਰ ਚੱਲੀ ਆ ਅਤੇ ਵੀਹਾਂ ਕੁ ਮਿੰਟਾਂ ਦੇ ਵਿੱਚ ਇਹ ਕਿਆਰਾ ਵੀ ਆਹ ਦੇਖੋ, ਜਿਵੇਂ ਤੁਸੀਂ ਦੇਖ ਰਹੇ ਆ, ਪਾਣੀ ਪਾਣੀ ਹੋ ਗਿਆ। ਔਰ ਆ ਕਈ ਟਾਈਮ ਬਾਅਦ ਧੁੱਪ ਚੜ੍ਹਨ ਕਰਕੇ ਇਹ ਜਾਨਵਰ ਵੀ ਪਾਣੀ ਦੇ ਵਿੱਚ ਨਹਾ ਰਹੇ ਆ। ਕਿਤੇ ਪਾਣੀ ਸਾਫ ਸੁਥਰਾ ਪਾਣੀ ਦੇਖਣ ਨੂੰ ਅੱਜ ਕੱਲ੍ਹ ਘੱਟ ਮਿਲਦਾ ਆ, ਕਿਉਂਕਿ ਪਾਣੀ ਤੋਂ ਤਾਂ ਸਾਰੇ ਹੀ। ਅਤੇ ਆਪਾਂ ਨੇ ਇਹ ਸਾਰਾ ਅੱਜ ਭਰ ਦਿੱਤਾ ਅਤੇ ਬਾਕੀ ਕੱਲ੍ਹ ਨੂੰ ਆਪਾਂ ਤੁਹਾਡੇ ਨਾਲ ਜੋ ਵੀ ਗੱਲਬਾਤ ਹੋਊਗੀ ਸ਼ੇਅਰ ਕਰਾਂਗੇ। ਸਤਿ ਸ੍ਰੀ ਅਕਾਲ।